ਉਹਨੇ ਨੂੰ ਰੋਟੀ ਪਾਣੀ ਵੀ ਪੁੱਛਿਆ ਕਿ ਗੱਲਾਂ ਹੀ ਕਰੀ ਜਾਂਦੇ ਸੀ?
ਨਹੀਂ, ਰੋਟੀ ਪਾਣੀ ਤੇ ਪੁੱਛਿਆ ਵਾ, ਪੁੱਛਣਾ ਕਿਉਂ ਨਹੀਂ ਸੀ? ਰੋਟੀ ਪਾਣੀ, ਚਾਹ ਪਾਣੀ ਪਿਆ ਲਿਆ ਵਾ, ਰੋਟੀ ਪਾਣੀ ਖਵਾ ਲਿਆ ਵਾ।
ਭਾਜੀ, ਰੋਟੀ ਪਾਣੀ ਕੀ ਖਾਣਾ ਵਾ? ਮੇਰਾ ਤਾਂ ਇਦਾਂ ਦਾ ਮਨ ਹੋਇਆ ਵਾ ਵੀ ਮੈਨੂੰ ਵੇਖ ਕੇ ਬਹੁਤ ਦੁੱਖ ਲੱਗਾ ਵਾ ਦੀਪ ਨੂੰ। ਤੁਸੀਂ ਮਗਰ ਕਿਤੇ ਗੇੜਾ ਛੇੜਾ ਨਹੀਂ ਮਾਰਦੇ ਹੈਂ, ਕਿਤੇ ਧਿਆਨ ਰੱਖਣਾ ਚਾਹੀਦਾ ਵਾ। ਮੈਂ ਤੇ ਉੱਥੇ ਗਈ ਸੀ, ਰੱਬ ਸਬੱਬੀ ਚੱਲ ਗਈ ਆ। ਮੈਂ ਕਿੱਥੇ ਜਾਣਾ, ਦਵਾਈ ਲਾਣਾ ਸੀ ਤੇ ਮੈਂ ਕੁੜੀ ਕੋ ਹੋ ਕੇ ਹੀ ਜਾਣੀ ਆ। ਤੇ ਭਾਜੀ, ਮੇਰਾ ਤੇ ਇਰਾਦਾ ਵਾ ਵੀ ਦੀਪ ਨੂੰ ਇੱਥੇ ਲੈ ਆਈਏ।
ਇੱਥੇ ਦੀਪ ਨੂੰ ਤਾਂ ਅਸੀਂ ਲੈ ਆਈਏ, ਸਾਡੀ ਗਾੜੀ ਨਹੁੰ ਨਹੀਂ ਮੰਨਦੀ। ਸਾਡੇ ਘਰ ਉਹਦਾ ਘਰ ਵਸਾਉਣ ਦੇ ਬਜਾਏ ਸਾਡਾ ਘਰ ਉੱਜੜਦਾ ਵਾ। ਸਾਡੇ ਘਰ ਤੇ ਮੈਂ ਜੇ ਉੱਥੇ ਗਿਆ ਤਾਂ ਮੇਰੇ ਮੂੰਹੋਂ ਕੋਈ ਚੰਗੀ ਮਾੜੀ ਨਿਕਲ ਗਈ ਗੱਲ, ਫੇਰ ਵੀ ਗੱਲ ਮਾੜੀ ਆ। ਇਹਨੂੰ ਕਿਸੇ ਵੇਲੇ ਘਲਾਉਣਾ ਵਾ, ਇਹ ਮਾਰਦੀ ਆ ਗੇੜਾ, ਕੀ ਚਾਹੁੰਦੇ ਉਹ ਤੇ ਕੀ ਉਹਨਾਂ ਨੂੰ ਚਾਹੀਦਾ ਵਾ।
ਮੈਂ ਜਾਊਂਗੀ ਨਾ ਤੇ ਪੁੱਛੂੰਗੀ ਕਿ ਕੀ ਗੱਲ ਵਾ, ਕੀ ਤੁਹਾਨੂੰ ਤੰਗੀ ਆ ਤੇ ਕੀ ਤੁਹਾਨੂੰ ਆਂਦੀ ਆ, ਕੀ ਤੁਹਾਡੇ ਕੋਲ ਮੰਗਦੀ ਆ, ਕੀ ਰਾਤ ਉੱਠ ਉੱਠ ਖਾਂਦੀ ਆ ਇਹ?
ਮੇਰੇ ਆਇਆ ਹੁਣ ਤੁਸੀਂ ਜਾਣਾ ਵਾ, ਪਹਿਲਾਂ ਕਿਉਂ ਨੀ ਤੁਸੀਂ ਗੇੜਾ ਰੱਖਿਆ ਉਹਦੇ ਮਗਰ?
ਭੈਣ ਜੀ, ਸਾਨੂੰ ਕੋਈ ਉਹਨੇ ਗੱਲ ਦੱਸੀ ਨਹੀਂ, ਦੱਸਦੀ ਤੇ ਅਸੀਂ ਜਾਂਦੇ। ਜਾਣਾ ਕਿਉਂ ਨਹੀਂ, ਧੀ ਹੀ ਸਾਡੀ।
ਦੱਸਦੀ ਤਾਂ ਮੈਨੂੰ ਵੀ ਨਹੀਂ, ਉਹ ਤੇ ਚਾਹ ਤੋਂ ਮੈਨੂੰ ਪਤਾ ਲੱਗਾ ਜਦੋਂ ਇੱਕ ਮੇਰੇ ਲਈ ਕੱਪ ਲਿਆਂਦਾ ਤੇ ਉਹਦੇ ਲਈ ਲਿਆਂਦੀ ਨਹੀਂ। ਤੇ ਮੈਨੂੰ ਤੇ ਉੱਥੇ ਹੀ ਉਸ ਤਰ੍ਹਾਂ ਹੈਗਾ ਵੀ ਦੀਪ ਮੇਰੇ ਲਾਗੇ ਬੈਠੀ ਆ, ਚਾਹ ਇੱਕ ਕੱਪ ਆਇਆ, ਦੂਜਾ ਆਇਆ ਹੀ ਨਹੀਂ।
ਆਹੀ ਸਗਾਤ ਜੇ ਦੋ ਕੱਪ ਲੈ ਆਉਂਦੀਆਂ ਤੇ ਨਾ ਹੀ ਇੰਨੇ ਪੁਆੜੇ ਪੈਂਦੇ। ਕੀ ਉਹ ਰਾਤ ਉੱਠ ਉੱਠ ਖਾਂਦੀ ਆ, ਕੀ ਤੰਗੀ ਦਿੰਦੀ ਆ ਉਹਨਾਂ ਨੂੰ? ਹੁਣ ਜਾਊਂਗੀ ਮੈਂ, ਪੁੱਛੂੰਗੀ ਵੀ ਧੀਏ, ਤੂੰ ਸਾਡੇ ਨਾਲ ਕਿਉਂ ਨਹੀਂ ਗੱਲ ਕਰਦੀ?
ਜਿੱਦਣ ਇੱਥੇ ਆਈ ਆ, ਮੈਂ ਉਹਨੂੰ ਪੁੱਛਿਆ ਵੀ ਤੇਰੇ ਘਰ ਦਾ ਕਿੱਦਾਂ ਹਾਲ ਵਾ। ਉਦਣ ਮੇਰੇ ਕੋਲ ਸਾਰਾ ਲੁਕਾ ਹੀ ਰੱਖ ਕੇ ਚਲ ਗਈ ਆ। ਮੈਨੂੰ ਆਂਹਦੀ ਆ ਮੇਰੀ ਸੱਸ ਹੀ ਬੜੀ ਚੰਗੀ ਆ, ਮੈਨੂੰ ਬੜਾ ਸਭ ਕੁਝ ਬੜਾ ਵਧੀਆ ਵਾ, ਮੇਰੇ ਨਾਲ ਬੜਾ ਪ੍ਰੇਮ ਕਰਦੇ ਆ। ਗੱਲ ਦੱਸੇ ਤਾਂ ਅਸੀਂ ਮਗਰ ਜਾਈਏ, ਅਸੀਂ ਕਿਤੇ ਐਵੇਂ ਉੱਠ ਕੇ ਚੱਲ ਜਿਆ ਕਰੀਏ।
ਭਾਜੀ, ਸੱਸ ਤੇ ਬੜੀ ਚੰਗੀ ਆ, ਪਰ ਸੱਸ ਦੀ ਵਰਤ ਹੈ ਨਹੀਂ ਘਰ ਦੇ ਵਿੱਚ। ਮੈਂ ਵੀ ਵੇਖ ਆਈ ਆ, ਸੱਸ ਨੂੰ ਵੀ ਉਹ ਮੰਦਾ ਹੀ ਬੋਲਦੀ ਆ। ਜੇ ਉਹ ਦੀਪ ਦੀ ਗੱਲ ਕਰਦੀ ਆ ਨਾ ਸੱਸ, ਤੇ ਦੋਵਾਂ ਨੂੰ ਪੈਂਦੀ ਆ। ਸੱਸ ਨੇ ਤੇ ਰੋ ਰੋ ਵ- ਵਿਚਾਰੀ ਨੇ ਰੋ ਰੋ ਕੇ ਮੈਨੂੰ ਦੱਸਿਆ ਵੀ ਭੈਣ ਜੀ, ਅਸੀਂ ਤਾਂ ਦਿਨ ਕੱਟਣ ਡੀਆਂ ਨੌ ਸੱਸ।
ਤੇ ਫਿਰ ਜੋਬਨ ਨੂੰ ਵੀ ਥੋੜਾ ਰੋਕਣਾ ਚਾਹੀਦਾ ਨਾ ਦਵਿੰਦਰ ਨੂੰ, ਉਹਨੂੰ ਭੂਏ ਚੜਾਇਆ ਉਹਨੇ ਫਿਰ।
ਜੋਬਨ ਆਪਣੇ ਥਾਂ ਤੇ ਚੰਗਾ, ਤੇ ਹੁਣ ਉਹ ਆਪਣੀ ਘਰ ਦੀ ਦੀ ਉਹਨੇ ਗੱਲ ਕਰਨੀ ਆ, ਉਹਦੀ ਵਿਚਾਰੀ ਦੀ ਕਰਦਾ ਕੋਈ?
ਜੇ ਮੈਂ ਉਹਨਾਂ ਨੂੰ ਜ਼ਿਆਦਾ ਵਾ ਤੇ ਫਿਰ ਸਾਡੀ ਕੁੜੀ ਨੂੰ ਅੱਡ ਕਰ ਦੇਣ, ਠੀਕ ਆ, ਅਸੀਂ ਆਪੇ ਤਾਂ ਆਪਣੀ ਕੁੜੀ ਨੂੰ ਸੰਭਾਲ ਲਾਂਗੇ। ਉਹ ਕਿਉਂ ਨਹੀਂ ਅੱਡ ਕਰਦੇ ਫਿਰ?
ਆਏ
ਮੈਂ ਸਾਰਾ ਕੁਝ ਕਹਿ ਭੈਣ ਜੀ, ਮੈਂ ਤਾਂ ਉੱਥੇ ਕਿਤੇ ਵੱਜ ਗੱਜ ਕੇ ਉੱਥੇ ਲੜ ਕੇ ਆਈ ਆ। ਮੈਂ ਕਿਤੇ ਐਵੇਂ ਨਹੀਂ ਆਈ, ਮੈਂ ਉਹਨਾਂ ਨੂੰ ਸਾਰਾ ਸਮਝਾਈ ਵੀ ਇਹਦੀ ਜ਼ਮੀਨ ਹਿੱਸਾ ਜੋ ਵੀ ਇਹਦਾ ਅੱਡ ਕਰ ਦੋ, ਇਹ ਦੂਜਾ ਗਹਿਣੇ ਪਾ ਦੇ, ਇਹ ਠੇਕਾ ਲੈ ਲੈ, ਇਹ ਜੋ ਮ ਵੇਚ ਦੇ, ਤੁਹਾਡਾ ਕੋਈ ਹੱਕ ਨਹੀਂ।
ਇਹਦਾ ਮਤਲਬ ਸਾਨੂੰ ਉਹ ਰਹਿ ਜਾਂਦੇ ਆ ਹਨਾ।
ਐਡੇ ਅਸੀਂ ਲੜੇ ਵੀ ਨਹੀਂ ਗਏ।
ਤੁਸੀਂ ਪਹੁੰਚਦੇ ਤੇ ਰਹਿ ਕਹਿਣਾ ਤੁਹਾਨੂੰ ਪਹੁੰਚਦੇ ਤੁਸੀਂ ਉੱਥੇ, ਪਹਿਲਾਂ ਮੈਨੂੰ ਦੱਸੋ।
ਪਹੁੰਚਦੇ ਨੂੰ ਸਾਨੂੰ ਕੁੜੀ ਨਹੀਂ ਕੋਈ ਦੱਸਦੀ ਪਹੁੰਚੀ ਆ ਕਿ ਤੈਨੂੰ ਅੱਗੇ ਦੱਸਿਆ।
ਅੱਛਾ, ਦੱਸਿਆ ਕੁੜੀ ਦਾ ਜਾਣਾ, ਮਾਂ ਪਿਓ ਦਾ ਨੀ ਮਗਰ ਜਾਂਦਾ।
ਚਲੋ ਜਾਂਦਾ ਵਾ, ਫਰਜ਼ ਬਣਦਾ ਸਾਡਾ ਉਹਦਾ ਜਾਣ ਦਾ, ਪਰ ਰੋਜ਼ ਧੀਆਂ ਦੇ ਘਰ ਵੀ ਨਹੀਂ ਨਾ ਤੁਰਿਆ ਜਾਂਦਾ। ਜਾਈਦਾ ਵਾ, ਚਾਹ ਪਾਣੀ ਪੀ ਕੇ ਤੇ ਆ ਜਾਈਦਾ। ਕੁੜੀ ਕੋਈ ਗੱਲ ਦੱਸੇ ਤੇ ਸਾਨੂੰ ਪਤਾ ਲੱਗੇ ਨਾ।
ਇਹ ਤਾਂ ਗੱਲ ਠੀਕ ਵਾ, ਉਹਦਾ ਰੱਖਦੀ ਤੇ ਦੀਪ ਉਹਲਾ ਹੀ ਆ, ਪਰ ਮੇਰੇ ਕੋਲ ਆ ਉਹਨੇ ਕੋਈ ਨਹੀਂ ਰੱਖਿਆ। ਮੈਂ ਤੇ ਮਿੰਟ ਚ ਉਹਦੀ ਜਾ ਕੇ ਪਛਾਣ ਲਈ, ਤੁਸੀਂ ਇੰਨੀ ਵਾਰ ਗਏ ਤੁਹਾਨੂੰ ਪਤਾ ਨਹੀਂ ਲੱਗਾ ਕੀ ਬਣ ਡਿਆ।
ਉਹਲਾ ਨਹੀਂ ਰੱਖਿਆ ਤੇ ਫਿਰ ਐਰਕਾ ਜਾ ਕੇ ਪੁੱਛ ਲੈਂਦੇ, ਦਵਿੰਦਰ ਨੂੰ ਪੁੱਛ ਲੈਂਦੇ ਆ ਵੀ ਤੈਨੂੰ ਕੀ ਖਿਆਈ ਇਹਦੀ ਆ, ਤੂੰ ਇਹਨੂੰ ਕੰਮ ਕ- ਕਰਾਉਣ ਨੂੰ ਰੱਖਿਆ ਫਿਰ।
ਤੇ ਆਈ ਸੀ, ਆਂਦੀ ਮੇਰੀ ਕੁੜੀ ਨੂੰ ਦਸਵੀਂ ਕਰਾ ਦੋ, ਤੇ ਅਸੀਂ ਆਖਿਆ ਕਰਾ ਦਾਂਗੇ, ਤੇ ਉਹ ਸਾਡੀ ਨਹੁੰ ਨੀ ਕਿਸੇ ਪਾਸੇ ਲੱਗੀ।
ਨੌ ਵਾਰ ਵੇਖੀ ਜਾਓ, ਧੀ ਨੂੰ ਭਾਵੇਂ ਓਦਾਂ ਹੀ ਮਾਰ ਦੇਣਾ, ਠੀਕ ਆ ਨਾ? ਇਹਦਾ ਤੁਹਾਨੂੰ ਜ਼ਿਆਦਾ ਧੀ ਦਾ ਨਹੀਂ ਹੁੰਦਾ ਦੁੱਖ?
ਧੀ ਦਾ ਦੁੱਖ ਤੇ ਬਥੇਰਾ ਆਉਂਦਾ ਵਾ।
ਸਾਰਾ ਕੁਝ ਤੇਰਾ ਬਣਿਆ ਤੇ ਚੌਧਰਾਣੀ ਉਹ ਬਣਾਈ ਤੁਸੀਂ।
ਹੁਣ ਕੀ ਕਰੀਏ ਭੈਣ ਜੀ, ਇਹ ਲੋਕੀ ਆਂਦੇ ਹੁੰਦੇ ਕਲਾ ਦਾ ਮੂੰਹ ਕਾਲਾ।
ਚਲੋ ਕੋਈ ਨਹੀਂ, ਮੈਂ ਮੈਂ ਜਾਊਂਗਾ ਕਿਸੇ ਵੇਲੇ ਤੇ ਜੋਬਨ ਨਾਲ ਗੱਲ ਕਰਕੇ ਆਊਂਗਾ ਵੀ ਤੂੰ ਸਮਝਾ ਲਾ ਦਵਿੰਦਰ ਨੂੰ, ਜੇ ਸਾਡੇ ਮੂੰਹੋਂ ਕੋਈ ਚੰਗੀ ਮਾੜੀ ਨਿਕਲੀ ਨਾ ਤੇ ਫਿਰ ਤੈਨੂੰ ਵੀ ਇਸ ਗੱਲ ਦਾ ਗੁੱਸਾ ਆਉਣਾ ਈ।
ਕੋਈ ਨਹੀਂ, ਕਿਸੇ ਵੇਲੇ ਨਹੀਂ, ਕਿਸੇ ਵੇਲੇ ਦੀਆਂ ਤੱਕ ਤੁਸੀਂ ਆਖਦੇ ਨੇ ਕਿਸੇ ਵੇਲੇ ਜਾਵਾਂਗੇ। ਤੁਸੀਂ ਦੋਵੇਂ ਜਾਓ, ਜੇ ਦੋਵੇਂ ਨਹੀਂ ਤੇ ਭੈਣ ਜੀ ਤੂੰ ਜਾ।
ਕੋਈ ਨੀ, ਮੈਂ ਤਾਂ ਜਾਊਂਗੀ, ਜਾਨੀ ਆ ਦਿਹਾੜੀ ਡੰਗ ਤੇ, ਕੋਈ ਗੱਲ ਨੀ ਗੀ, ਲੈਨੇ ਆ ਪਤਾ
ਆ ਜਾ ਤੇ ਕੋਈ ਨੀ, ਮੈਂ ਵੀ ਅੱਠੀ ਦਹੀਂ ਦਿਨ ਗੇੜਾ ਲਾਉਂਦੀ ਰਹਿਣਾ ਵਾ।
ਆ ਵੀ ਲੈਨੇ ਆ ਪਤਾ, ਲੈਣਾ ਨੀ ਗਾ,
ਉਹਦੀ
ਏਦਾਂ ਕਰ
ਧੀ ਆ ਸਾਡੀ।
ਤਾਂ ਉਹਨੇ ਭੂਤ ਨਹੀਂ ਭੁਲਾਈ, ਕਿਤੇ ਰੋਟੀ ਵਿਚਾਰੀ ਨਹੀਂ ਖਾਂਦੀ।
ਏਦਾਂ ਕਰ, ਤੂੰ ਜਾ ਤੂੰ ਜਾ ਪਹਿਲਾਂ ਇੱਕ ਵਾਰ ਤੂੰ ਅਹ, ਉਹਨੂੰ ਦੱਸ ਕੇ ਆਵੀਂ ਜੋਬਨ ਨੂੰ ਭਈ ਆਹ ਗੱਲਬਾਤ ਤੇਰੇ ਘਰ ਦੀ ਦੀ ਚੱਲਦੀ ਓ, ਤੇ ਜੇ ਉਹ ਆ ਗਿਆ ਤਾਂ ਮੰਦਾ ਚੰਗਾ ਬੋਲਿਆ ਗਿਆ ਫਿਰ ਗੁੱਸਾ ਨਾ ਕਰੀ।
ਉਹ ਤੇ ਕਹਿ ਕੇ ਹੀ ਆਊਂਗੀ, ਸਭ ਕੁਛ ਫਿਰ ਮੈਂ ਗੱਲਾਂ ਕਰਕੇ ਹੀ ਆਊਂਗੀ।
ਹਾਂ,
ਉਹ ਤੇ ਭੈਣ ਜੀ ਕਿਤੇ ਜ਼ਬਾਨ ਚਲਾਉਂਦੀ ਆ ਦਵਿੰਦਰ, ਕਿਤੇ ਬਹੁਤ ਜ਼ਿਆਦੀ, ਉਹਨੂੰ ਤਾਂ ਕਦੇ ਟਿਚਣਾ ਨਹੀਂ ਸਮਝਦੀ। ਕਰ ਕਰ ਕੇ ਉਹ ਕਮਲੀ ਸ਼ੈਤਾਨ ਹੋ ਜਾਂਦੀ, ਉਹਨੂੰ ਚਾਹ ਘੁੱਟ ਪੀਣ ਦਾ ਨਹੀਂ ਹੁਕਮ, ਰੋਟੀ ਖਾਣ ਦਾ ਨਹੀਂ ਹੁਕਮ। ਮੈਂ ਜਿਹੜੇ ਸੀਨ ਵੇਖ ਕੇ ਮੇਰੇ ਕੋਲ ਕਿਤੇ ਜਰੇ ਗਏ।
ਭੈਣ ਜੀ, ਕੰਮ ਤਾਂ ਪਹਿਲਾਂ ਅਸੀਂ ਬਥੇਰੀ ਉਹਨੂੰ ਅਕਲ ਦਿੱਤੀ ਆ ਵੀ ਧੀਏ ਕੰਮ ਕਰਦੇ ਚੰਗੇ ਲੱਗੀਦਾ ਵਾ। ਕੰਮ ਵੱਲੋਂ ਨੀ ਗੀ ਕੋਈ ਵੀ ਉਹਨਾਂ ਸਾਨੂੰ ਟੈਨਸ਼ਨ, ਕੰਮ ਬਥੇਰਾ ਕਰਦੀ ਆ, ਪਰ ਕਰ ਕਰਕੇ ਖਾਣਾ ਪੈਂਦਾ ਹੀ ਆ।
ਭੈਣ ਜੀ ਉਹਦੇ ਮਗਰ ਜਾ ਦੇ ਡੰਗ ਨਾ ਵੇਖ, ਉਹਦੇ ਮਗਰ ਸਵੇਰੇ ਜਾ।
ਉਹ ਜਿੱਦਣ ਅਸੀਂ ਉਹ ਘਰ ਵੇਖਿਆ ਸੀ ਉਦਣ ਤਾਂ ਬੜਾ ਵਧੀਆ ਸੀ ਉੱਥੇ, ਅਹ ਕੀ ਕਰੇ ਬੰਦਾ ਤੇ ਨਾ ਕਰੇ, ਹੁਣ ਕਿਸੇ ਦੇ ਕਰਮਾਂ ਥੋੜੇ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਵੇਖੇ ਜਾਂਦੇ ਆ।
ਹੋਰ ਸੁਣਾਓ, ਠੀਕ ਠਾਕ?
ਕਿੱਥੋਂ ਆਈ ਤੂੰ? ਬੈਂਕ 'ਚ ਗਈ ਇੰਨਾ ਚਿਰ ਲਾਈ ਆ?
ਹਾਂਜੀ ਮਾਸੀ ਜੀ, ਉੱਥੇ ਭੀੜ ਹੀ ਕਿੰਨੀ, ਟਾਈਮ ਲੱਗ ਹੀ ਗਿਆ ਅੱਜ।
ਵੇਖ ਲਾ, ਉਹ ਖਾਲਣਾ ਥੋੜਾ ਵਾ।
ਹਾਂ, ਬੜੀ ਸਿੱਧੀ ਅੰਦਰ ਹੀ ਚੱਲ ਗਈ ਵੇ।
ਸਾਡੇ ਕਰਮਾਂ ਦੇ ਕੋਈ ਹਿਸਾਬ ਕਿਤਾਬ ਆ, ਏਦਾਂ ਦੀਆਂ ਕੋਈ ਲਿਖਤਾਂ ਹੀ ਲਿਖੀਆਂ ਵਾ। ਸਿੱਧੀ ਅੰਦਰ ਲੰਘ ਗਈ ਕਿ ਨਹੀਂ? ਤੂੰ ਆਨੀ ਆ ਵੀ ਇਹ ਇੰਨਾ ਨਹੁੰ ਤੋਂ ਐ ਤੇ ਜੇ ਵੇਖ ਲਾ ਤੂੰ ਮਾਰ ਲਾ ਆ ਕੇ।
ਆਵਾਜ਼ ਮਾਰਾਂ ਇੱਥੇ। ਮਨਜੀਤ ਬਾਹਰ ਆ ਇੱਥੇ ਯਾਰ।
ਹਾਂਜੀ ਮਾਸੀ ਜੀ। ਆਈ ਮਾਸੀ ਜੀ।
ਪੈਸਾ ਧੇਲਾ ਸਾਂਭ ਕੇ ਹੀ ਆਊਗੀ ਅੰਦਰ ਹੁਣ।
ਹਾਂਜੀ ਮਾਸੀ ਜੀ। ਪਰਿਵਾਰ ਸਭ ਠੀਕ ਠਾਕ ਵਾ?
ਘਰ ਪਰਿਵਾਰ ਸਭ ਠੀਕ ਠਾਕ ਵਾ।
ਕਦੋਂ ਕਦੇ ਆਏ ਜੇ?
ਮੈਂ ਤਾਂ ਕਦੇ ਦੀ ਆਈ ਆ, ਮੈਂ ਤਾਂ ਮੁੜ ਜਾਣਾ ਸੀ ਤੇ ਆਂਦੀਆਂ ਬੈਂਕ 'ਚ ਗਈ ਆ, ਫਿਰ ਮੈਂ ਤੈਨੂੰ ਮਿਲ ਕੇ ਜਾਨੀ, ਮੈਂ ਰਾਤ ਰਾਤ ਹੀ ਰਹਿ ਪੈਣੀ ਆ।
ਠੀਕ ਮਾਸੀ ਜੀ, ਟਾਈਮ ਲੱਗ ਗਿਆ ਨਾ ਬੈਂਕ 'ਚ, ਕਿੰਨਾ ਹੀ ਗਾੜ ਸੀ ਅੱਜ।
ਮੇਰੀ ਗੱਲ ਸੁਣ, ਦੀਪ ਵੱਲ ਨੀ ਕਦੀ ਗਏ, ਮਾਰਿਆ ਗੇੜਾ ਛੇੜਾ?
ਨਹੀਂ ਮਾਸੀ ਜੀ, ਮਾਰਦੇ ਰਹੀਦਾ, ਥੋੜੇ ਦਿਨ ਹੀ ਹੋਏ ਹੋ ਕੇ ਆਏ ਆਪਾਂ ਤੇ।
ਉਹਨੇ ਦੱਸਿਆ ਨੀ ਕੁਛ?
ਨਾ, ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਮਾਸੀ ਜੀ ਕੀਤੀ ਉਹਨੇ ਇਦਾਂ ਦੀ।
ਉਹ ਤਾਂ ਮੈਨੂੰ ਦੱਸਣ ਡਈ ਸੀ ਵੀ ਮੈਂ ਕੁੜੀ ਆਖਿਆ ਸੀ ਉੱਥੇ ਲੈ ਜਾਓ ਪੜ੍ਹਾ ਦਿਓ, ਤੇ ਆਂਦੇ ਵੀ ਆਂਦੇ ਨਹੀਂ, ਸਾਡੇ ਕੋਲ ਝੱਲ ਹੀ ਨਹੀਂ ਹੋਣੀ।
ਨਹੀਂ ਮਾਸੀ ਜੀ, ਆਈ ਸੀ, ਥੋੜੇ ਦਿਨ ਹੋ ਗਏ ਹੋ ਕੇ ਗਈ ਆ, ਤੇ ਕਹਿੰਦੀ ਸੀ ਕੁੜੀ ਵੱਲੋਂ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਕਿ ਮੈਂ ਉਹਨੂੰ ਇਹੀ ਗੱਲ ਕਹੀ ਸੀ ਵੀ ਖਰਚਾ ਅਸੀਂ ਕੁੜੀ ਦਾ ਚੁੱਕ ਲੈਂਦੇ ਆ, ਪਰ ਕੁੜੀ ਦੀਆਂ ਜ਼ਿੰਮੇਵਾਰੀਆਂ ਨਹੀਂ ਸਾਡੇ ਕੋਲੋਂ ਚੁੱਕੇ ਰਾਖੀਆਂ ਨਹੀਂ ਕੀਤੀਆਂ ਜਾਂਦੀਆਂ ਹੈਗੀਆਂ। ਤੁਹਾਨੂੰ ਪਤਾ ਮੁੜ ਕੇ ਖੜਾਏ ਦਾ ਨਾਂ ਨਹੀਂ ਹੁੰਦਾ ਤੇ ਰਵਾਏ ਦਾ ਮਾਸੀ ਜੀ ਜ਼ਿਆਦਾ ਹੋ ਜਾਂਦਾ ਵਾ।
ਨਹੀਂ ਪੁੱਤ, ਉਹਦਾ ਦੁੱਖ ਵੰਡਾਓ, ਜੇ ਉੱਤੇ ਦੁੱਖ ਭਾਰੀ ਪੈ ਗਈ ਆ ਤੇ ਤੇ ਉਹਨੂੰ ਕੁੜੀ ਨੂੰ ਲਿਆ, ਇੱਕ ਉਹ ਰੱਖੂਗੀ ਤੇ ਇੱਥੇ ਲਿਆ ਕੇ ਤੇ ਪੜ੍ਹਨੇ ਪਾਓ ਉਹਨੂੰ।
ਭੈਣੇ ਕਿੱਦਾਂ ਦੀ ਗੱਲ ਕਰਦੀ ਆ, ਚੱਪਾ ਕੁ ਜਿੰਨੀ ਕੁੜੀ ਆ, ਕਾਹਦੀਆਂ ਦੀਆਂ ਜ਼ਿੰਮੇਵਾਰੀਆਂ ਇਹਨੂੰ ਪੈ ਗਈਆਂ ਵਾ।
ਆਪਣੀ ਵੀ ਤਾਂ ਹੁੰਦੀ ਤੇ ਫੇਰ ਵੀ ਜ਼ਿੰਮੇਵਾਰੀਆਂ ਪੈਣੀਆਂ ਸੀ, ਤੇ ਜੇ ਉਹਦੀ ਝੱਲ ਹੋ ਕੇ ਤੇ ਪੁੰਨ ਹੀ ਲੱਗਣਾ ਵਾ ਮਨਜੀਤ।
ਹੈ ਤਾਂ ਸਹੀ ਮਾਸੀ ਜੀ, ਪੁੰਨ ਤਾਂ ਚਲੋ ਏਦਾਂ ਹੀ ਆ, ਆਪਣੀ ਤਾਂ ਹੁਣ ਸਾਨੂੰ ਪਤਾ ਆਪਣੀ ਧੀ ਭੈਣ ਨੂੰ ਝਿੜਕ ਵੀ ਲਈਦਾ ਵਰਜੀ, ਮੁੜ ਕੇ ਇਹਨੂੰ ਝਿੜਕਾਂਗੇ ਤੇ ਇਹਨੇ ਵੀ ਆਖਣਾ ਮੈਨੂੰ ਮਾਰਦੀ ਆ ਮਾਮੀ ਮਾਰਦੀ ਜਾਂ ਕਿੱਦਾਂ ਵਾ।
ਫੇਰ ਕੀ ਦੋਵੇਂ ਭੈਣ ਭਰਾ ਵਾ ਤੇ ਕੀ ਤੇ ਜਿੱਦਾਂ ਰੀਸਾਂ ਕਰਨੀਆਂ, ਜੇ ਤੁਸੀਂ ਉਹਦਾ ਦੁੱਖ ਵੰਡਾਉਣਾ ਹੋਵੇ ਤੇ ਫੇਰ।
ਕੋਈ ਨੀ ਮਾਸੀ, ਦੁੱਖ ਤਾਂ ਅਸੀਂ ਵੰਡਾਉਣ ਡੇ ਏਦਾਂ ਹੀ ਆ, ਹੁਣ ਅਸੀਂ ਤੇ ਕਿਹਾ ਵੀ ਖਰਚਾ ਕੋਈ ਨੀ ਚੁੱਕ ਲੈਂਦੇ ਆ, ਹੋਰ ਕਿਹਦੇ ਜ਼ਿਆਦਾ ਦੁੱਖ ਕਾਹਦਾ ਵੰਡਾਈਏ ਉਹਦੇ ਨਾਲ।
ਉਹ ਕਿਹੜਾ ਪੁੱਤ ਇੱਥੋਂ ਕੁਛ ਲੈ ਗਈ, ਸਾਰਾ ਕੁਛ ਇੱਥੇ ਹੀ ਆ। ਹੈਂ, ਭਰਾ ਜੋਗਾ ਹੀ ਛੱਡ ਗਈ ਸਾਰਾ ਕੁਛ। ਹੁਣ ਕੁੜੀ ਕੁੜੀ ਜੋਗਾ ਵੀ ਨੀ ਭੈਣ ਜੀ ਖਰਚਾ ਨਿਕਲਦਾ।
ਮੈਂ ਆਪੇ ਤਿਆਰ ਕਰ ਨਿਕਲਦਾ ਵਾ, ਨਿਕਲਦਾ ਕਿਉਂ ਨਹੀਂ ਆ? ਤੈਨੂੰ ਨੀ ਪਤਾ ਢਿੱਡ 'ਚ ਕਿੰਨੀ ਮੈਲ ਹੁੰਦੀ ਆ, ਤੇ ਉਹ ਆਪਣਾ ਮ- ਤਿਆਰ ਤੇ ਮੈਂ ਕਰਕੇ ਘਲਾਉਣਾ, ਇਹਨੂੰ ਕਾਹਦੀ ਟੈਨਸ਼ਨ ਪਈ ਆ?
ਏਦਾਂ ਨੀ ਕਰੀਦਾ ਹੁੰਦਾ, ਉਹਨੂੰ ਧੀ ਨਾ ਧੀ ਸਮਝੋ, ਨਨਾਣ ਵਾ ਤੇਰੀ, ਠੀਕ ਆ? ਉਹਦਾ ਦੁੱਖ ਅਹ ਦੁੱਖ ਸੁੱਖ ਵੰਡਾਓ, ਰੱਬ ਨੇ ਪਾਈ ਆ ਨਾ, ਤੇ ਉਹਦਾ ਰਲ ਮਿਲ ਕੇ ਟਾਈਮ ਕੱਢੋ। ਜੇ ਤੁਸੀਂ ਨਾ ਕੱਢੋਗੇ ਤੇ ਕੌਣ ਕੱਢੂਗਾ?
ਮਾਸੀ ਜੀ, ਰਲ ਮਿਲ ਕੇ ਟਾਈਮ ਕੱਢਣ ਦੀ ਨੀ ਗੱਲ ਹੈਗੀ, ਰ- ਰਲ ਮਿਲ ਕੇ ਟਾਈਮ ਕੱਢਣ ਨੂੰ ਤੇ ਬੜੇ ਆ। ਹੁਣ ਵੇਖੋ ਮੰਮੀ ਮੂੰਹ ਤੇ ਬੈਠੇ ਕਹੀ ਜਾਂਦੀ ਇਹਦੇ ਢਿੱਡ 'ਚ ਕਿੰਨੀ ਮੈਲ ਵਾ, ਮੇਰੇ ਢਿੱਡ 'ਚ ਕਾਹਦੀ ਮੈਲ ਹੈਗੀ ਆ? ਇਹ ਤੇ ਫਿਰ ਉਹ ਗੱਲ ਮੰਮੀ ਮੂੰਹ ਤੇ ਵੀ ਬਰਿਆਈ ਦਿੰਦੀ ਤੇ ਮਗਰੋਂ ਵੀ ਇਹਨਾਂ ਨੇ ਇਹੋ ਕੁਛ ਹੀ ਕਰਨਾ ਵਾ।
ਉਹ ਤਾਂ ਕੋਈ ਗੱਲ ਹੋਈ ਆ ਉਹ ਤੇ ਆਂਦੀ ਆ।
ਮੈਲ ਹੀ ਆ ਤੇਰੇ ਢਿੱਡ ਦੇ ਵਿੱਚ ਤੇ ਤਾਂ ਹੀ ਆ ਹਾਂ ਗੱਲਾਂ ਕਰਦੀ ਆ। ਮੇਰੀ ਗੱਲ ਸੁਣ, ਜਿੱਦਾਂ ਕੁੜੀ ਤੇਰੇ ਕੋਲ ਆਣ ਕੇ ਰੋਈ ਸੀ ਤੇ ਮੈਂ ਤੇ ਤੈਨੂੰ ਤਾਂ ਪੁੱਛਿਆ, ਤੇਰਾ ਇੱਕ ਆਮ ਨਾ ਰੱਖਿਆ ਸੀ, ਕੁੜੀ ਨੂੰ ਤਿਆਰ ਮੈਂ ਕਰਨਾ ਤੇ ਰੋਟੀ ਮੈਂ ਲਾ ਕੇ ਦੇਣੀ, ਤੇ ਤੈਨੂੰ ਕੀ ਫਰਕ ਪੈਣ ਡਿਆ ਵਾ? ਆ ਲੈ ਆਈ ਸਭ ਕਾਹੇ ਵਾਲੇ ਹੋ ਗਏ ਆ ਹੈਗੇ ਆ, ਤੇ ਜਵਾਬ ਤੂੰ ਦੇਈ ਜਾਣ ਡਈ ਆ ਗਾੜੀਆਂ। ਕੀ ਗੱਲ ਅਸੀਂ ਨੀ ਦੁੱਖ ਵੰਡਾ ਸਕਦੇ? ਉਹ ਧੀ ਆ ਸਾਡੀ, ਕਿੰਨੇ ਕੁ ਜੀ ਆ ਸਾਡੇ ਕੋਲ, ਦੋਏ ਤੇ ਭੈਣ ਭਰਾ ਵਾ। ਜੇ ਅਸੀਂ ਤੇਰਾ ਦੁੱਖ ਵੰਡ ਸਕਦੇ, ਉਹਦਾ ਨੀ ਵੰਡ ਸਕਦੇ?
ਵੇਖ ਲਓ ਮਾਸੀ ਜੀ ਮੰਮੀ ਦੀਆਂ ਗੱਲਾਂ, ਆਹ ਰੋਜ਼ ਦੀ ਲੜਾਈ ਵਾਲੀ ਗੱਲ ਹੋ ਗਈ ਨਾ। ਇਸੇ ਕਰਕੇ ਤੇ ਮੈਂ ਮੰਨਦੀ ਨਹੀਂ ਹੈਗੀ ਵੀ ਸਾਡੇ ਘਰ ਰੋਜ਼ ਇਹੋ ਹੀ ਕਲੇਸ਼ ਰਹਿਣਾ ਕੁੜੀ ਦਾ ਕਰਕੇ। ਜੇ ਇਹਨਾਂ ਨੇ ਕੁੜੀ ਰੱਖਣੀ ਨਾ ਇੱਥੇ ਲਿਆ ਕੇ ਤੇ ਮੈਂ ਦੋ ਚਾਰ ਸਾਲ ਆਪਣੇ ਪੇਕੇ ਚਲ ਜਾਣੀ, ਜਿੰਨਾ ਚਿਰ ਉਹਦੀ ਇੱਥੇ ਪੜ੍ਹਾਈ ਨਹੀਂ ਪੂਰੀ ਹੁੰਦੀ ਮੈਂ ਚਲ ਜੂੰਗੀ।
ਸੁਣ ਲਈਆਂ ਗੱਲਾਂ? ਤੂੰ ਮੈਨੂੰ ਆਂਦੀ ਹਾਂ, ਤੂੰ ਨਹੁੰ ਨੂੰ ਐ ਨਹੀਂ ਆਂਦੀ, ਜੇ ਨਹੀਂ ਆਂਦੀ, ਤੂੰ ਡਰਦੀ ਆ। ਆ ਵੇਖ ਲਾ, ਮੂੰਹ ਤੇ ਕਹਿ ਗਈ ਕਿ ਨਹੀਂ ਸਭ ਕੁਛ।
ਮੈਂ ਨੀ ਕੀ ਕਰੂ ਬੰਦਾ, ਹੈਂ? ਉਹ ਆ ਗਈ ਤੇ ਮੈਂ ਚੱਲ ਜੂ।
ਆਹੋ ਦੱਸ, ਉਹ ਨੀ ਮਾਲਕ ਇਸ ਘਰ ਦੀ, ਜੰਮੀ ਆ ਪਲੀ ਆ ਇੱਥੇ।
ਕੀ ਇੱਥੇ ਬੰਦਾ ਕਰੇ, ਕੀ ਬੰਦਾ ਕਰੇ, ਇਹ ਤੇ ਕੰਮ ਖਰਾਬ ਵਾ।
ਹੈਂ ਕੋਈ ਨਹੀਂ, ਮੈਂ ਜਾਊਂਗੀ, ਪਤਾ ਕਰਦੀ ਉਹਦੇ ਕੋਲ ਵੀ ਤੂੰ ਕਿਉਂ ਨਹੀਂ ਮੈਂ ਸਾਡੇ ਨਾਲ ਗੱਲ ਕੀਤੀ, ਇੰਨੀ ਤੂੰ ਤੰਗ ਵਾਂ ਤੇ ਸਾਡੇ ਨਾਲ ਗੱਲ ਤੇ ਕਰਦੀ। ਮਾਵਾਂ ਨਾਲ ਤੇ ਧੀਆਂ ਦੁੱਖ ਸੁੱਖ ਸਾਰਾ ਕਰਦੀਆਂ ਵਾ।
ਜੇ ਭੈਣ ਜੀ ਮੈਂ ਖ- ਲੈ ਜਾ ਆਪਣੇ ਕੋਲ ਤੇ ਇਹ ਕੰਮ ਬੁਰਾ ਲੱਗਦਾ, ਆਖਣਾ ਉਹਦਾ ਮਾਂ ਪਿਓ ਚੰਗਾ ਭਲਾ ਜਿੰਦਾ ਜਾਗਦਾ ਤੇ ਸਾਡੇ ਕੋਲ ਇਹ ਇੱਥੇ ਲੈ ਆਈ ਤੂੰ।
ਨਹੀਂ, ਤੂੰ ਕਿਉਂ ਖੜਨੀ ਆ? ਅਸੀਂ ਲੈ ਆਵਾਂਗੇ, ਕਰਾਂਗੇ ਗੱਲ, ਅਸੀਂ ਗੱਲ ਕਰਕੇ ਫੇਰ
ਤੂੰ ਆਪਣੇ ਸਿਰ ਤੇ ਉਹਨੂੰ ਲਿਆ, ਇਹ ਆਪਣੀਆਂ ਕਰੇ ਮਰਜ਼ੀਆਂ ਤੇ ਤੂੰ ਆਪਣੀਆਂ ਕਰ। ਨਹੀਂ ਤਾਂ ਮੈਨੂੰ ਨੰਬਰ ਲਿਖ ਕੇ ਦੇ ਮੁੰਡੇ ਦਾ, ਮੈਂ ਕਰਦੀ ਉਹਦੇ ਨਾਲ ਗੱਲ ਵੀ ਅੱਜ ਉਹਦੀ ਦੀਪ ਦੀ ਇੱਥੇ ਘਰ 'ਚ ਕੋਈ ਵੜਤ ਨਹੀਂ ਗੀ ਰਹਿਣ ਬਹਿਣ ਦੀ, ਇਹਦੀਆਂ ਮਰਜ਼ੀਆਂ ਚੱਲਣੀਆਂ ਵਾ।
ਨੰਬਰ ਲੈ ਲਾ, ਨੰਬਰ ਲੈ ਲਾ, ਨੰਬਰ ਦੇ ਦਿੰਨੇ ਆ ਤੈਨੂੰ ਤੇ ਕਰ ਲਾ ਗੱਲ।
ਆਹ ਦੋ ਮੈਨੂੰ, ਮੈਂ ਆਪੇ ਗੱਲ ਕਰ ਲੈਣੀ ਆ, ਤੂੰ ਚੁੱਪ ਹੀ ਰਹਿ।
ਲੈ ਦਵਿੰਦਰ ਬੈਠੇ।
ਹਾਂਜੀ, ਆਜੋ, ਬਹਿ ਜਾਓ। ਕੀ ਹੈਂ?
ਬਹਿਣਾ ਕੀ ਆ, ਮੈਂ ਨਾ ਡੀਕ ਡੂਕ ਕੇ ਆਈ ਆ, ਦੀਪ ਆਈ ਨੀ ਅੱਜ, ਗਈ ਕਿਤੇ?
ਆਹੋ, ਛੋਕਰੀ ਠੀਕ ਨਹੀਂ ਆ, ਉਹਦੀ ਦਵਾਈ ਲੈਣ ਗਈ ਆ।
ਅੱਛਾ, ਮੈਂ ਵੀ ਡੀਕ ਕੇ ਆਈ, ਮੈਂ ਕਿਹਾ ਪਤਾ ਨੀ ਕੀ ਗੱਲ, ਕੰਮ ਕਰਨ ਨੀ ਆਈ, ਵੇਖਾਂ ਠੀਕ ਤੇ ਹੈਗੀ ਆ।
ਹੁਣ ਕੰਮ ਤੇ ਇੱਕ ਹੀ ਹੁੰਦਾ ਈ ਓ, ਜਾਂ ਨਿਆਣੇ ਸਾਂਭ ਲਏ ਜਾਂ ਕੰਮ ਕਰ ਲਏ। ਕੁੜੀਆਂ ਸਾਰਾ ਦਿਨ ਆ ਤੇਰੇ ਕੋ ਕਾਹਦਾ ਉਹਲਾ, ਸਾਰਾ ਦਿਨ ਨਹੀਂ ਟਿਕਦੀਆਂ। ਜੇ ਆ ਚਾਰ ਛੁੱਟੀਆਂ ਪਈਆਂ ਈ ਤੇ ਲਾ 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 ਤੂਫਾਨ ਆ। ਹੁਣ ਸਾਫ ਸਫਾਈ ਕਰਕੇ ਹਟੀ ਓ ਤੇ ਘੜੀ ਘੁੱਟ ਚਾਹ ਬਣਾ ਕੇ ਪੀਣੀ। ਲਿਆਵਾਂ ਚਾਹ ਘੁੱਟ?
ਨਹੀਂ ਨਹੀਂ, ਚਾਹ ਨੀ ਮੈਂ ਪੀਣੀ।
ਹੂੰ
ਚੱਲ ਕੋਈ ਗੱਲ ਨੀ, ਨਿਆਣੀਆਂ ਵਾ, ਨਿਆਣਿਆਂ ਨੇ ਖਿਲਾਰੇ ਪਾਉਣੇ, ਆਪਾਂ ਥੋੜੇ ਪਾਉਣੇ ਆ। ਨਾਲੇ ਮੈਂ ਤੇ ਤੇਰੀ ਵੱਲ ਆਉਣਾ ਸੀ, ਆਇਆ ਹੀ ਨਹੀਂ ਗਿਆ। ਏਦਾਂ ਹੀ ਬਸ ਘਰੇ ਕੋਈ ਨਾ ਕੋਈ ਕੰਮ ਛੇੜ ਲਈਦਾ ਵਾ। ਮੈਂ ਕਹਿਣ ਡਈ ਆ ਵੀ ਚੱਲ ਕੋਈ ਗੱਲ ਨਹੀਂ, ਅੱਗੇ ਵੀ ਮੈਂ ਇੱਕ ਦਿਨ ਆਈ ਸੀ ਤੇ ਲੜਾਈ ਪਈ ਸੀ। ਟਾਈਮ ਵੇਲਾ ਉਹੋ ਹੀ ਆ ਜਿਹੜਾ ਹੱਸ ਖੇਡ ਕੇ ਨਿਕਲ ਜੇ। ਤੇ ਜੇ ਤੁਸੀਂ ਕਰਨ ਡਏ ਜੋ ਜਾਂ ਉਹਦਾ ਸਾਥ ਦੇਣ ਡਏ ਤੇ ਬਾਹਰ ਸੋਭਾ ਵੀ ਤੁਹਾਨੂੰ ਹੀ ਆ, ਪੁੰਨ ਵੀ ਤੁਹਾਨੂੰ ਹੀ ਲੱਗਣਾ ਵਾ, ਲੋਕਾਂ ਨੂੰ ਕਿਹੜਾ ਪਤਾ ਨਹੀਂ ਆ।
ਓਹੋ, ਮੈਂ ਮੰਨਦੀ ਆ ਤੁਹਾਡੀ ਗੱਲ, ਤੁਹਾਡਾ ਘਰ ਵੀ ਤੇ ਲਾਗੇ ਹੈਗਾ ਵਾ, ਕਿੰਨੀ ਕੁ ਲੜਾਈ ਹੁੰਦੀ ਆ। ਇੱਕ ਤੇ ਵੇਖ ਦੀਦੀ, ਅਸੀਂ ਹੱਥੀਂ ਚੁੱਕਿਆ ਵਾ, ਮਤਲਬ ਹਰ ਇੱਕ ਖਰਚਾ ਮੂਹਰੇ ਹੋ ਕੇ ਕਰਨ ਡਏ ਆ, ਕੁੜੀਆਂ ਪੜਾਉਣ ਡਏ ਆ, ਨਿੱਕਾ ਨਿੱਕਾ ਸਾਰਾ ਕਰਨ ਡਏ ਆ। ਵੇਖ ਜੇ ਇਹਦੀ ਮਾਸੀ ਆਈ ਸੀ, ਮਨ ਮਾਸੀ ਆਈ ਸੀ ਤੇ ਉਹਦੇ ਲਾਗੇ ਬਹਿ ਕੇ ਚੁਗਲੀਆਂ ਮੇਰੀਆਂ ਹੀ ਕਰਨ ਡਈ ਸੀ, ਹੈਂ, ਤੇ ਮਾਸੀ ਵੀ ਨਾਲ ਬਰੋਬਰ ਦੀਆਂ ਕਰਨ ਡਈ। ਜਦੋਂ ਘਰ ਦੇ ਹੀ ਜੜ੍ਹਾਂ ਵੰਡਣ ਡੇ, ਲੋਕਾਂ ਨੂੰ ਤੇ ਬਗਾਨਿਆਂ ਨੇ ਵੱਢਣੀਆਂ ਵੱਢਣੀਆਂ। ਸਾਡਾ ਘਰ ਕਿਹੜਾ ਦਿਨ, ਜਿਹੜੇ ਦਿਨ ਸਾਡੇ ਘਰ ਕੁੱਤ ਕਲੇਸ਼ ਨਹੀਂ ਹੁੰਦਾ, ਲੜਾਈ ਲੜਾਈ। ਹੋਰ ਤੇ ਹੋਰ ਮੇਰੀ ਸੱਸ ਹੀ ਨਹੀਂ ਮੇਰੇ ਵੱਲ ਦੀ ਬਣਦੀ, ਕੀ ਕਰਾਂ ਮੈਂ? ਤੁਸੀਂ ਤੇ ਸਿਆਣੇ, ਤੁਹਾਡੇ ਘਰ ਜਾਂਦੀ ਕਿਤੇ ਸਮਝਾਇਓ ਉਹਨੂੰ।
ਸਮਝਾਉਣਾ ਕੀ, ਮੈਂ ਤੇ ਇਹੋ ਕਹਿੰਦੀ ਆ ਕਿ ਚਲੋ ਟਾਈਮ ਵੇਲਾ ਘੜੀ ਉਹ ਆ ਜਿਹੜਾ ਰੈਣ ਸਮਾਈ ਨਾਲ ਲੰਘ ਜੇ, ਤੇ ਬਾਕੀ ਜਿਹੜਾ ਪੁੰਨ ਵਾ ਉਹ ਤੇ ਤੁਹਾਨੂੰ ਲੱਗਣਾ ਹੀ ਆ। ਸਾਰਿਆਂ ਨੂੰ ਪਤਾ ਵਾ, ਚਲੋ ਕਰਨ ਹੀ ਡਏ ਹੋ, ਇੱਕ ਦੂਜੇ ਦਾ ਸਹਾਰਾ ਹੋਏ ਤੇ ਫੇਰ ਹੀ ਦਿਨ ਨਿਕਲਦੇ ਆ।
ਪੁੰਨ ਪੰਨ ਸਾਨੂੰ ਕਾਹਦਾ ਲੱਗਣਾ, ਸਾਡੇ ਸਿਰ ਤੇ ਕੁੜੀ ਸਵਾਹ ਪਾਉਣ ਡਈ ਓ। ਮਾਸੀ ਪਤਾ ਕੀ ਕਹਿ ਡਈ ਸੀ? ਸਰੀਕ ਸਰੀਕ ਹੁੰਦੇ ਆ, ਸਰੀਕਾਂ ਨੂੰ ਲਿਦੜ ਕੇ ਰੱਖੀਦਾ ਹੋਈਦਾ। ਆਹ ਗੱਲਾਂ ਕਰਨ ਵਾਲੀਆਂ ਵੇ, ਫਿਰ ਦੁੱਖ ਨਹੀਂ ਲੱਗਦਾ? ਲੱਗਦਾ ਨਾ, ਆਪਣੀ ਜਗ੍ਹਾ ਤੇ ਮੈਂ ਵੀ ਸੱਚੀ ਆ। ਫਿਰ ਮੈਂ ਤੇ ਮੱਥੇ ਦੀ ਠੀਕਰੀ ਬੰਦੀ, ਮੈਂ ਤੇ ਆਪਣੇ ਘਰ ਵਾਲੇ ਨੂੰ ਆਨੀ ਆ ਵੀ ਇੱਕ ਕੁੱਲਾ ਲੱਲਾ, ਅੱਡ ਹੋ ਜਾਈਏ, ਅਸੀਂ ਇਹਨਾਂ ਦੇ ਨਾਲ ਹੀ ਰਹਿਣਾ। ਸਾਡੀ ਹੈਗੇ ਉੱਥੇ ਕਮਰੇ ਪਏ ਆ ਨਾ, ਪਲਸਤਰ ਨਹੀਂ ਹੋਏ, ਮੈਂ ਉੱਥੇ ਜਾ ਬਹਿਣਾ, ਮੈਂ ਇਹਨਾਂ 'ਚ ਨਹੀਂ ਰਹਿਣਾ। ਮੈਂ ਸੱਚੀ ਬਹੁਤ ਕਰਕੇ ਵੇਖ ਲਿਆ ਇਹਨਾਂ ਦਾ, ਬਹੁਤ ਜ਼ਿਆਦਾ। ਜੇ ਮੈਂ ਕੁੜੀਆਂ ਨੂੰ ਕਹਿ ਦਿੰਨੀ, ਹੁਣ ਤੁਹਾਡੇ ਘਰ ਵੀ ਤੇ ਨਿਆਣੇ ਹੈਗੇ, ਜੇ ਤੁਸੀਂ ਉਹਨਾਂ ਨੂੰ ਮਾੜੀ ਚੰਗੀ ਗੱਲ ਤੋਂ ਕਹਿਣਾ ਨਹੀਂ ਤੇ ਕਿੰਨੇ ਕਹਿਣਾ? ਜੇ ਮੈਂ ਕਹਿ ਦਿੰਨੀ, ਸੱਸ ਵੀ ਮੇਰੇ ਦੁਆਲੇ, ਦੀਪ ਦੀਪ ਦੀ ਜ਼ਬਾਨ ਤੇ ਏਡੀ ਲੰਮੀ ਹੋ ਗਈ ਆ, ਉਹ ਤੇ ਦੀਪ ਰਹੀ ਨਹੀਂ ਹੁਣ। ਕੀ ਕਰਾਂ ਮੈਂ ਦੱਸ?
ਚੱਲ ਕੋਈ ਗੱਲ ਨਹੀਂ, ਜੇ ਇੱਕ ਬੰਦਾ ਜਿੱਦਬਾਜ਼ੀਆਂ ਕਰਦਾ ਨਾ ਤੇ ਆਪ ਸਿਆਣੇ ਹੋ ਜਾਈਦਾ ਹੋਈਦਾ ਵਾ। ਘਰ ਦੇ ਵਿੱਚ ਕਲਾ ਤਾਂ ਕਹਿੰਦੇ ਉਹੀ ਨਹੀਂ ਪਾਉਣੀ ਚਾਹੀਦੀ।
ਪਰ ਇਹ ਹੀ ਕਲਾ ਕਲੰਦਰ ਵਸੇ ਘੜਿਓ ਪਾਣੀ ਨਸੇ, ਸਾਡੇ ਘਰ ਤੇ ਉਹ ਗੱਲ ਹੀ ਇਹਨਾਂ ਦੇ ਰੋਟੀ ਖਾਣੀ ਵੀ ਨੀ ਨਸੀਬ ਹੁੰਦੀ ਵੀ ਸਾਡੇ ਘਰ ਕੁੱਤ ਕਲੇਸ਼ ਚੱਲਦਾ ਹੀ ਬਹੁਤ ਜ਼ਿਆਦਾ। ਮੈਂ ਕੀ ਕਵਾਂ ਹੈਂ, ਮੇਰਾ ਤੇ ਜੀ ਕਰਦਾ ਵਾ ਵੀ ਹੁਣ ਜਾਂ ਤੇ ਮੈਂ ਪਾਵਾਂ ਲੀੜੇ ਤੇ ਆਪਣੇ ਪੇਕੇ ਵਗ ਜਾ, ਉੱਥੇ ਰਵਾਂ ਮਹੀਨਾ ਖੰਡ ਤੇ ਪਤਾ ਲੱਗ ਜੇ ਇਹਨਾਂ ਨੂੰ।
ਐਵੇਂ ਨਹੀਂ ਕਰੀਦਾ ਹੋਈਦਾ, ਪੇਕੇ ਵਰ ਜਾ, ਪੇਕਿਆਂ ਦੀਆਂ ਘਰੋਂ ਘਰੀ ਨਜਿੱਠੀਆਂ ਜਾਣ ਤੇ ਬੜੀਆਂ ਵਾ, ਚੰਗੇ ਲੱਗੀਦਾ ਹੁਣ ਇਹੋ ਉਮਰੇ ਪੇਕੇ ਜਾਂਦੇ।
ਤੇ ਫਿਰ ਸੱਸ ਫਿਰ ਸੱਸ ਮਾਂ ਸਿਆਣੀ ਆ, ਦੋਵਾਂ ਨੂੰ ਰੱਖੇ ਹੈਂ।
ਚੱਲ ਕੋਈ ਗੱਲ ਨਹੀਂ, ਮੈਂ ਭੈਣ ਨੂੰ ਵੀ ਕਹੂੰਗੀ ਟੱਕਰੀ ਤੇ।
ਭੈਣ ਨੂੰ ਵੀ ਕਵੀਂ ਤੇ ਉਹਨੂੰ ਵੀ ਕਹੀਂ, ਤੇਰੇ ਘਰ ਆਉਂਦੀ ਆ ਨਾ ਉਹਨੂੰ ਚੰਗੀ ਮੱਤ ਦਿਆ ਕਰ ਵੀ ਤੇਨਾਂ ਤੇਰੀ ਦਰਾਣੀ ਸਾਥ ਦੇ ਸਾਥ ਦੇਣ ਡਈ, ਉਹਨਾਂ ਕੋਈ ਨੀ ਦਿੰਦਾ ਹੈਂ। ਉਹਦੀ ਤੇ ਲੱਤਾਂ ਵੱਢਣ ਵਾਲੀਆਂ ਈ ਓ ਸੱਸ ਦੀਆਂ, ਸੱਚ ਪੁੱਛੇ ਤੇ। ਆ ਤੇਰੇ ਕੋਲ ਮੈਂ ਗੱਲ ਕਰ ਲੈਣੀ, ਮੈਂ ਦੁੱਖ ਕਦ ਕੋ ਰੋਣਾ, ਅੰਦਰੇ ਅੰਦਰ ਝੂਰਦੀ ਰਹਿਨੀ ਆ। ਤੇ ਜੀ ਹੁਣ ਵੇਖ ਤੇਰੇ ਘਰ ਕੋਈ ਸੱਤ ਬਗਾਨਾ ਚੱਲ ਪਣੀ ਆ, ਆ ਅੰਦਰ ਵੜ ਕੇ ਵੇਖ ਲਾ, ਗੱਦਿਆਂ ਦੇ ਉੱਤੇ, ਸੋਫਿਆਂ ਦੇ ਉੱਤੇ, ਜਿੱਥੇ ਨੀ ਉੱਥੇ ਕੁੜੀ ਨੇ ਚਾਹ ਡੋਲਤੀ, ਜੋ ਕਰਤੀ। ਫਿਰ ਨਿਆਣੇ ਨੂੰ ਮੱਤ ਤੇ ਦੇਣੀ ਚਾਹੀਦੀ ਨਾ। ਮੈਂ ਦੱਸ ਕੀ ਕਰਾਂ, ਕਿੰਨਾ ਕੁ ਮੈਂ ਆਪਣੇ ਚੀਜ਼ਾਂ ਸਮਾਨ ਮੇਰੇ ਪੇਕਿਆਂ ਨੇ ਦਿੱਤੀਆਂ ਵਾ ਤੇ ਸਾਂਭ ਕੇ ਰੱਖੀ, ਕਦੀ ਬੈੱਡਾਂ ਦੀ ਢੋਹ ਤੇ ਕੱਪੜਾ ਨੀ ਮਾਰਿਆ, ਦਵਾ ਦਵ ਕਰਦੀ ਚਾਹ ਬਣਾਉਂਦੀ, ਤੇਰੇ ਵੱਲ ਕੰਮ ਤੇ ਚਲ ਜਾਂਦੀ।
ਵੇ
ਕੀ ਗੱਲ ਹੁਣ ਘਰ ਦਾ ਕੰਮ ਛੱਡ ਹੀ ਦੇਣਾ ਵਾ ਹੁਣ?
ਉਹ ਤਾਂ ਨਹੀਂ ਮੈਨੂੰ ਪਤਾ, ਪਰ ਸਫਾਈ ਤੇ ਬੜੀ ਵਧੀਆ ਕਰਦੀ, ਮੇਰੇ ਘਰ ਤੇ ਬੜੀ ਵਧੀਆ ਕਰਦੀ ਆ।
ਹਾਂ ਤੇਰੇ ਤੇਰੇ ਘਰ ਤੇ ਕਰਨੀ ਆ, ਨੋਟ ਮਿਲਣੇ ਆ, ਇੱਥੋਂ ਥੋੜੀ ਨੋਟ ਮਿਲਣੇ ਆ।
ਵੇਖ ਦਵਿੰਦਰ, ਤੁਸੀਂ ਆਪਸ ਵਿੱਚ ਤਿੰਨੇ ਜਾਣੀਆਂ ਜੇ ਉਲਝੀਆਂ ਰਹਿੰਦੀਆਂ ਹੋ ਨਾ, ਤੇ ਵਿੱਚ ਇਹਦੇ ਪਤਾ ਕੌਣ ਪਿਸਣ ਡਿਆ ਵਾ? ਜੋਬਨ। ਨਾ ਤਾਂ ਉਹ ਤੇਰੀ ਗੱਲ ਕਰ ਸਕਦਾ, ਨਾ ਆਪਣੀ ਮਾਂ ਦੀ ਤੇ ਭਰਜਾਈ ਦੀ ਕਰੇ ਤੇ ਤਾਂ ਵੀ ਬੁਰਾ।
ਮੇਰੀ ਤੇ ਉਹ ਕਰਦਾ ਨੀ, ਮੇਰੀ ਤੇ ਕਰਦਾ ਨੀ, ਕਰਦਾ ਹੀ ਮਾਂ ਦੀ ਤੇ ਭਰਜਾਈ ਦੀ ਆ, ਮੇਰੇ ਵੱਲ ਦਾ ਤੇ ਹੈ ਹੀ ਨਹੀਂ ਆ।
ਕਿਉਂਕਿ ਜਨਾਨੀਆਂ ਤੇ ਆਪਸ ਵਿੱਚ ਲੜ ਭਿੜ ਵੀ ਲੈਂਦੀਆਂ ਤੇ ਬੰਦਾ ਵਿੱਚ ਪਿਸ ਜਾਂਦਾ।
ਕੀ ਕਰਾਂ ਮੈਂ?
ਜਿਹਦੇ ਵੱਲ ਦੀ ਗੱਲ ਕਰੂਗਾ ਦੂਜੇ ਪਾਸੇ ਮਾੜਾ।
ਹਾਂ ਜਦੋਂ ਤੂੰ ਮੇਰੀ ਭੈਣ ਸਿਆਣੀ ਹੋਏਗੀ ਨਾ ਤੇ ਇਹਨੂੰ ਸਮਝਾਈ, ਕੋਈ ਅਕਲ ਦੇ ਜੇ ਤੇਰੇ ਕੋ ਆਉਂਦੀ ਆ ਤੇ।
ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਸਮਝਾਉਂਗੀ।
ਆਖੀ ਨਿਆ
ਤੇ ਬਾਕੀ ਤੁਸੀਂ ਹੁਣ ਸੋਭਾ ਖੱਟਣੀ ਆ।
ਮੈਂ ਤੇ ਸੋਭਾ ਖੱਟਣ ਡਈ ਜਿਹੜੀ ਤੇਰੇ ਸਾਹਮਣੇ ਖੱਟਣ ਹੀ ਡਈ ਆ।
ਚੱਲ ਕੋਈ ਗੱਲ ਨਹੀਂ, ਘਰਾਂ 'ਚ ਵਾਧੇ ਘਾਟੇ ਹੋ ਜਾਂਦੇ ਹੁੰਦੇ ਆ ਕਈ, ਤੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੋਈਦਾ।
ਬਹਿ ਜਾ, ਚਾਹ ਬਣਾਉਣੀ ਘੁੱਟ। ਮੈਂ ਗੁੱਸਾ ਕਿੱਥੇ ਕਰਦੀ ਆ, ਜਦੋਂ ਮੈਨੂੰ ਤੰਗ ਕਰਦੀ ਆ ਫਿਰ ਮੈਨੂੰ ਬੋਲਣਾ ਪੈਂਦਾ।
ਹਾਂ, ਜੋ ਕਰਨਾ ਤੂੰ ਕਰਨਾ ਗਾੜੀ ਲਾ ਕੇ, ਜੇ ਉਹਦੀਆਂ ਧੀਆਂ ਤੇਰੀਆਂ ਵੀ ਧੀਆਂ ਹੀ ਆ।
ਆਹ ਇਹ ਤਾਂ ਗੱਲ ਹੈਗੀ ਆ।
ਹਾਂ, ਤੇ ਕਲਾ ਦੀ ਉਹਨੂੰ ਆਉਂਦੀ ਤੇ।
ਚੰਗਾ ਵੇਖਾਂ ਮੋਮੋ ਠਗਣੀ ਜੀ ਉੱਥੇ ਗੱਲ ਕੀਤੀ ਹੋਣੀ ਤਾਂ ਹੀ ਆਈ ਆ। ਇਹ ਤੇਰੀਆਂ ਵੀ ਧੀਆਂ ਮੇਰੇ ਸਿਰ ਤੇ ਸਵਾਹ ਪਾਉਣ ਡੇ ਸੱਤਾਂ ਚੁੱਲ੍ਹਿਆਂ ਦੀ। ਸਵਾਹ ਤੇ ਉਦੋਂ ਹੀ ਪੈਣ ਲੱਗ ਗਈ ਜਦੋਂ ਤੇਰੇ ਘਰ ਇੱਥੇ ਝਾੜੂ ਪੋਚਾ ਕਰਨ ਲੱਗ ਗਈ। ਜਿੰਨਾ ਮਰਜ਼ੀ ਇਹਦਾ ਕਰ ਲੋ। ਤੂੰ ਸੋਭਾ ਖੱਟਣੀ ਗਾਂਹ ਹੋ ਕੇ ਮੈਂ।
ਮੰਮੀ, ਮੈਂ ਚਾਹ ਬਣਾ ਦਿੰਨੀ ਘੁੱਟ ਕੇ ਤੇ ਸਿੰਮੂ ਨੂੰ ਆ ਚਾਹ 'ਚ ਰਸ ਪਾ ਕੇ ਖਵਾ ਕੇ ਫਿਰ ਦਵਾਈ ਦਿਓ ਚੰਗਾ। ਤੇ ਮੈਂ ਕੰਮ ਤੇ ਜਾਣਾ, ਮੈਂ ਲੇਟ ਹੋਣ ਡਈ ਦੀਦੀ।
ਨਹੀਂ ਤੂੰ ਕੰਮ ਤੇ ਚੱਲ ਜਾ, ਮੈਂ ਆਪੇ ਇਹਨੂੰ ਖਵਾਲ ਦਿੰਨੀ ਆ, ਜਾ।
ਨਹੀਂ ਮੰਮੀ, ਮੈਂ ਚਾਹ ਘੁੱਟ ਬਣਾ ਹੀ ਜਾਨੀ ਆ।
ਚੱਲ ਬਣਾ ਜਾ ਫਿਰ।
ਆਹੋ, ਫੇਰ ਹੀ ਜਾਨੀ, ਫਿਰ ਮੇਰਾ ਧਿਆਨ ਜਾ ਰਹਿਣਾ ਵਾ।
ਉਹ ਨਿਕੜੀ ਨੂੰ ਮਹਾਰੇ ਲਾਇਆ ਵਾ।
ਪੁੱਤ, ਰਸ ਖਾ ਕੇ ਤੇ ਦਵਾਈ ਚੇਤੇ ਨਾਲ ਖਾਈ ਚੰਗਾ। ਪੁੱਤ ਲੰਮੇ ਪੈ ਜਾ ਹੁਣ ਚੰਗਾ, ਤੇ ਐਵੇਂ ਨਾ ਉੱਠ ਕੇ ਨਾ ਤੁਰੀ ਫਿਰੀ ਨਾ।
ਠੀਕ।
ਦੀਪ, ਤੂੰ ਚੱਲ ਜਾ ਕੰਮ ਤੇ, ਤੇ ਕੋਈ ਨਹੀਂ ਮੈਂ ਚਾਹ ਦਿੰਨੀ ਇਹਨੂੰ ਬਣਾ ਕੇ।
ਹਾਂਜੀ ਮੰਮੀ।
ਨਹੀਂ ਮੰਮਾ, ਮੈਂ ਕੁਝ ਨਹੀਂ ਖਾਣਾ, ਮੇਰਾ ਜੀ ਨਹੀਂ ਕਰਨ ਡਿਆ, ਬਾਅਦ 'ਚ ਖਾ ਲੂੰਗੀ ਮੈਂ।
ਨਹੀਂ, ਦਵਾਈ ਖਾਣੀ ਆ, ਇੱਕ ਰਸ ਖਾ ਕੇ ਫਿਰ ਦਵਾਈ ਖਾਣੀ ਆ, ਓਦਾਂ ਦਵਾਈ ਨਹੀਂ ਖਾਣੀ।
ਜੀ ਨਹੀਂ ਕਰਨ ਡਿਆ ਕੁਛ ਖਾਣ ਨੂੰ।
ਜੀ ਨਹੀਂ ਕਰਨ ਡਿਆ ਫਿਰ ਵੀ ਇੱਕ ਰਸ ਖਾ ਕੇ ਤੇ ਫਿਰ ਤੂੰ ਦਵਾਈ ਖਾਣੀ, ਓਦਾਂ ਦਵਾਈ ਨਾ ਮੰਮੀ ਦਿਓ ਇਹਨੂੰ।
ਮੰਮਾ, ਮੈਂ ਲੰਮੇ ਨਹੀਂ ਪੈਣਾ, ਦਾਦੀ ਤੁਸੀਂ ਬਹਿ ਜਾਓ, ਮੰਮਾ ਓਦਾਂ ਹੀ ਕਹੀ ਜਾਂਦੇ ਆ।
ਚੱਲ ਮੈਂ ਮੰਮੀ ਚੱਲੀ ਜੇ, ਫਿਰ ਵੇਖ ਲਿਓ ਹੁਣ ਇਹਨੂੰ, ਮੈਂ ਕਰਕੇ ਕੰਮ ਆਈ ਜੇ।
ਮੈਂ ਤੈਨੂੰ ਚਾਹ ਬਣਾਦਾ।
ਨਹੀਂ ਨਹੀਂ ਦਾਦੀ, ਮੈਂ ਨਹੀਂ ਪੀਣੀ। ਨਾਲ ਦਾਦੀ, ਮੰਮਾ ਵੇਖ ਲਓ, ਮੰਮਾ ਜ਼ਰੂਰੀ ਉੱਧਰ ਦਾ ਕੰਮ ਕਰਨਾ ਹੀ ਕਰਨਾ ਆ।
ਧੀ ਕਿੰਨੀ ਸਿਆਣੀ ਆ। ਪੁੱਤ, ਜੇ ਆਪਾਂ ਕੰਮ ਨਾ ਕਰਾਂਗੇ ਤੇ ਖਾਵਾਂਗੇ ਕਿੱਥੋਂ? ਕਰਨਾ ਹੀ ਪੈਣਾ ਇੰਨਾ ਕੁ ਕੰਮ। ਤੁਹਾਡੇ ਕਰਕੇ ਕਰਨ ਡਈ ਆ, ਨਹੀਂ ਤੇ ਉਹ ਵੀ ਮੰਜਿਆਂ ਤੇ ਚੜ ਚੜ ਕੇ ਸੌਵੇਂ। ਉਹਨੂੰ ਵੀ ਨਾ ਜਿੱਦਾਂ ਉੱਧਰ ਨਾ ਨਾ ਜਾਵੇ ਤੇ ਫਿਰ ਅਰਮਾਨ ਦੇ ਨਾਲ ਨਹਾ ਧੋ ਕੇ ਆਪਣਾ ਕੰਮ ਕਰਕੇ ਤੇ ਫਿਰ ਉਹ ਵੀ ਐਸ ਦੀ ਜ਼ਿੰਦਗੀ ਜੀਵੇ। ਸਾਨੂੰ ਕਰਨਾ ਪੈਣਾ ਵਾ।
ਹਾਂਜੀ।
ਹਾਂ, ਤੂੰ ਨਾ ਟੈਨਸ਼ਨ ਲਿਆ ਕਰ ਇਹੋ ਜੀ।
ਨਹੀਂ, ਮੰਮਾ ਤਿੰਨ ਵਜੇ ਦੇ ਸਵੇਰ ਦੇ ਉੱਠ ਕੇ ਨਾ ਸਿਲਾਈ ਤੇ ਬ- ਕਰਨ ਡੇ, ਸਿਲਾਈ ਕਰਨ ਡੇ ਆ। ਮੈਂ ਉਦੋਂ ਜਾਗਣ ਡਈ, ਅੱਖ ਮਾੜੀ ਖੋਲ ਕੇ ਵੇਖਿਆ ਸੀ।
ਪੁੱਤ, ਮਸ਼ੀਨ ਦੀ ਆਵਾਜ਼ ਮੈਨੂੰ ਵੀ ਆ ਗਈ, ਮੈਨੂੰ ਵੀ ਪਤਾ ਸੀ ਤੇ ਮੈਂ ਵੀ ਆਖਿਆ, ਮੈਂ ਕਿਹਾ ਚੱਲ ਹੁਣ ਸੂਟ ਤੇ ਸੀ ਦੇਣਾ ਹੀ ਆ ਕਿਸੇ ਨੂੰ, ਤੇ ਉਹ ਤਿਆਰ ਹੋਇਆ ਹੋਊ ਤੇ ਕੋਈ ਮੁੜੂਗਾ ਨਾ।
ਪਰ ਇੰਨਾ ਕੰਮ ਕਿੱਦਾਂ ਕਰਨਗੇ ਕਰਨਗੇ ਉਹ ਆਪ ਹੀ ਬਿਮਾਰ ਹੋ ਜਾਣਗੇ। ਜਦੋਂ ਉੱਧਰ ਵੀ ਉਹਨਾਂ ਨੇ ਕੰਮ ਕਰਨਾ, ਘਰ ਆ ਕੇ ਵੀ ਕੰਮ ਕਰਨਾ, ਸਿਲਾਈ ਵੀ ਕਰਨੀ, ਉਹਨਾਂ ਨੂੰ ਰੈਸਟ ਤੇ ਮਿਲਦੀ ਨਹੀਂ ਆ।
ਨਹੀਂ ਆ ਜਿਹੜਾ ਨਿੱਕਾ ਜਿਹਾ ਮੂੰਹ ਤੇ ਗੱਲਾਂ ਵੇਖ ਕਿੰਨੀ ਕਿੰਨੀਆਂ ਵੱਡੀਆਂ ਕਰਦੀ ਆ। ਰੱਬ ਨੇ ਹਿੰਮਤ ਹੀ ਇੰਨੀ ਦੇਤੀ ਉਹਨੂੰ, ਸਹਿਣ ਸ਼ਕਤੀ ਇੰਨੀ ਆ ਕਿ ਸਾਰਾ ਕੰਮ ਐ ਸਮੇਟ ਲੈਂਦੀ, ਪਤਾ ਨਹੀਂ ਲੱਗਣ ਦਿੰਦੀ। ਦੂਜੇ ਕੰਨ
ਪਰ ਜਦੋਂ ਬਿਮਾਰ ਹੋਏ ਤੇ ਫੇਰ ਉਦੋਂ।
ਰੱਬ ਗੜੀ ਹੱਥ ਜੋੜਿਆ ਕਰ, ਬਿਮਾਰ ਨਾ ਹੋਵੇ ਚੰਗਾ। ਆਵੇ ਹੁਣ ਤੂੰ ਪਈ ਤੇ ਹੁਣ ਕਿੱਧਰੋਂ ਡਾਕਟਰ, ਪਹਿਲਾਂ ਉੱਥੇ ਹੈ ਨਹੀਂ, ਬੈਠੇ ਰਹੇ ਬੈਠੇ ਰਹੇ, ਕਿੰਨਾ ਟਾਈਮ ਲੱਗਾ। ਆ ਕਿਹਾ ਕਰ, ਪ੍ਰਮਾਤਮਾ ਮੇਰੀ ਮੰਮੀ ਨੂੰ ਤੰਦਰੁਸਤੀ ਦੇ, ਸਾਨੂੰ ਤੰਦਰੁਸਤੀ ਰੱਖ ਚੰਗਾ।
ਜਿੱਦਾਂ ਵੀ ਆ, ਮੰਮਾ ਉੱਧਰ ਕੰਮ ਕਰਨ ਜਾਂਦੇ ਨਾ ਜਦੋਂ, ਮੈਨੂੰ ਮਾਸਾ ਚੰਗੇ ਨਹੀਂ ਲੱਗਦੇ।